ਸ਼ਹਾਦਤ ਬੇਮਿਸਾਲ।
ਦਾਸਤਾਨੇ ਪਾਤਸ਼ਾਹੀ ਨੌਵੀਂ, ਗੁਰੂ ਸਾਹਿਬ ਨੇ ਧਰਤੀ ਵਿੱਚ ਖੰਜਰ ਕਿਉਂ ਮਾਰਿਆ ਸੀ? ਅੱਜ ਦੇ ਇਸ ਵੀਡੀਓ ਵਿੱਚ ਅਸੀਂ ਆਪ ਜੀ ਦੇ ਨਾਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੁਆਰਾ ਧਰਤੀ ਵਿੱਚ ਮਾਰੇ ਗਏ ਖੰਜਰ ਦੀ ਇਤਿਹਾਸਿਕ ਸਾਖੀ ਸਾਂਝੀ ਕਰਾਂਗੇ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੁਆਰਾ ਮਨੁੱਖਤਾ ਦੇ ਭਲੇ ਲਈ ਕੀਤੀਆਂ ਲੰਮੀਆਂ ਉਦਾਸੀਆਂ ਤੋਂ ਬਾਅਦ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਸਿੱਖ ਗੁਰੂ ਪਰੰਪਰਾ ਵਿੱਚ ਸਭ ਤੋਂ ਵੱਧ ਪ੍ਰਚਾਰਕ ਦੌਰੇ ਕੀਤੇ। ਆਪਣੇ ਪ੍ਰਚਾਰਕ ਦੌਰਿਆਂ ਦੌਰਾਨ ਜਦੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਸਾਮ ਪਹੁੰਚੇ ਤਾਂ ਆਪ ਜੀ ਨੇ ਬ੍ਰਹਮਪੁੱਤਰ ਨਦੀ ਪਾਰ ਕਰਕੇ ਧੂਬੜੀ ਵਿਖੇ ਡੇਰਾ ਕੀਤਾ ਸੀ। ਅੱਜ ਉਸ ਸਥਾਨ ਤੇ ਗੁਰਦੁਆਰਾ ਦਮਦਮਾ ਸਾਹਿਬ ਸੁਸ਼ੋਭਿਤ ਹੈ। ਉਸ ਸਮੇਂ ਉਹ ਇਲਾਕਾ ਅਹੋਮੀਆਂ ਕੋਲ ਸੀ, ਜੋ ਬਹੁਤ ਤਾਕਤਵਰ ਸਨ। ਔਰੰਗਜ਼ੇਬ ਨੇ ਅਹੋਮੀਆਂ ਨੂੰ ਜਿੱਤਣ ਦੀ ਕੋਸ਼ਿਸ਼ ਕੀਤੀ, ਪਰ ਜਿੱਤ ਨਹੀਂ ਸਕਿਆ। ਉਸ ਇਲਾਕੇ ਚੋਂ ਅਹੋਮੀਆਂ ਦੀ ਤਾਕਤ ਖਤਮ ਕਰਨ ਲਈ ਉਸਨੇ ਰਾਜਾ ਰਾਮ ਸਿੰਘ ਨੂੰ ਮੁਗਲ ਫੌਜ ਦੇ ਕੇ ਭੇਜਿਆ। ਰਾਜਾ ਰਾਮ ਸਿੰਘ ਦੀ ਕੈਦ ਵਿੱਚੋਂ ਮਰਹੱਟਾ ਸ਼ਿਵਾਜੀ ਭੱਜ ਗਿਆ ਸੀ, ਜਿਸ ਕਰਕੇ ਔਰੰਗਜ਼ੇਬ ਰਾਜਾ ਰਾਮ ਸਿੰਘ ਨੂੰ ਸਜ਼ਾ ਦੇਣਾ ਚਾਹੁੰਦਾ ਸੀ। ਔਰੰਗਜ਼ੇਬ ਨੇ ਸੋਚਿਆ, ਜੇਕਰ ਰਾਮ ਸਿੰਘ ਜਿੱਤ ਗਿਆ ਤਾਂ ਅਹੋਮੀਆਂ ਦੀ ਤਾਕਤ ਖਤਮ ਹੋ ਜਾਏਗੀ ਤੇ ਜੇਕਰ ਰਾਜਾ ਰਾਮ ਸਿੰਘ ਹਾਰ ਗਿਆ ਤਾਂ ਉਸ ਨੂੰ ਆਪੇ ਹੀ ਸਜ਼ਾ ਮਿਲ ਜਾਣੀ ਹੈ। ਦੋਵੇਂ ਪਾਸਿਓਂ ਔਰੰਗਜ਼ੇਬ ਦਾ ਹੀ ਫਾਇਦਾ ਸੀ। ਅਸੀਂ ਤੁਹਾਨੂੰ ਦੱਸ ਦਈਏ ਕਿ ਇਹ ਰਾਜਾ ਰਾਮ ਸਿੰਘ ਰਾਜਾ ਜੈ ਸਿੰਘ ਦਾ ਪੁੱਤਰ ਸੀ, ਜਿਸ ਦੀ ਬੇਨਤੀ ਤੇ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਆ ਕੇ ਉਸ ਦੇ ਬੰਗਲੇ ਤੇ ਠਹਿਰੇ ਸਨ, ਜਿੱਥੇ ਅੱਜਕੱਲ ਗੁਰਦੁਆਰਾ ਬੰਗਲਾ ਸਾਹਿਬ ਸੁਸ਼ੋਭਿਤ ਹੈ। ਗੁਰੂ ਘਰ ਦੇ ਸ਼ਰਧਾਲੂ ਰਾਜਾ ਰਾਮ ਸਿੰਘ ਨੇ ਜੰਗ ਕਰਨ ਤੋਂ ਪਹਿਲਾਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਰਨ ਲਈ। ਗੁਰੂ ਸਾਹਿਬ ਨੇ ਉਸ ਨੂੰ ਹੌਸਲਾ ਦਿੰਦਿਆਂ ਕਿਹਾ, ਕਰਤਾਰ ਭਲੀ ਕਰੇਗਾ, ਤੁਹਾਡੀ ਜਿੱਤ ਹੋਵੇਗੀ। ਰਾਜਾ ਰਾਮ ਸਿੰਘ ਦੇ ਆਉਣ ਦੀ ਖਬਰ ਸੁਣ ਕੇ ਅਹੋਮੀ ਰਾਜੇ ਚੱਕਰਧਵਜ ਦੀਆਂ ਫੌਜਾਂ ਵੀ ਚੜ੍ਹ ਆਈਆਂ। ਉਸਨੇ ਬ੍ਰਹਮਪੁੱਤਰ ਦੇ ਦੂਜੇ ਪਾਸੇ ਡੇਰਾ ਲਾ ਲਿਆ। ਗੁਰੂ ਸਾਹਿਬ ਨੇ ਰਾਜਾ ਰਾਮ ਸਿੰਘ ਨੂੰ ਕਿਹਾ, ਪ੍ਰਭੂ ਨਾਮ ਜਪੋ, ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋਵੇਗਾ। ਰਾਜਾ ਚੱਕਰਧਵਜ ਨੇ ਅਸਾਮ ਦੇ ਜਾਦੂਗਰਾਂ ਦੀ ਮਦਦ ਲਈ, ਪਰ ਗੁਰੂ ਸਾਹਿਬ ਦੇ ਸਾਹਮਣੇ ਕੋਈ ਵੀ ਜਾਦੂ ਨਾ ਚੱਲਿਆ। ਰਾਜਾ ਚੱਕਰਧਵਜ ਨੇ ਆਪਣੀ ਪੇਸ਼ ਨਾ ਚੱਲਦੀ ਵੇਖ ਦੇਵੀ ਦੀ ਪੂਜਾ ਆਰੰਭ ਕੀਤੀ, ਪਰ ਉਸ ਦਾ ਵੀ ਕੋਈ ਲਾਭ ਨਾ ਹੋਇਆ। ਆਖਰ ਉਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਗਿਆ। ਗੁਰੂ ਸਾਹਿਬ ਨੇ ਕਿਹਾ, ਤੁਹਾਨੂੰ ਲੜਨਾ ਸ਼ੋਭਦਾ ਨਹੀਂ। ਲੋਕਾਂ ਦਾ ਮਨ ਪਿਆਰ, ਸ਼ਰਧਾ ਅਤੇ ਸੇਵਾ ਨਾਲ ਜਿੱਤੋ। ਨਫ਼ਰਤ ਤੋੜਦੀ ਹੈ, ਪਿਆਰ ਜੋੜਦਾ ਹੈ। ਪ੍ਰਸਿੱਧ ਇਤਿਹਾਸਕਾਰ ਪ੍ਰਿੰਸੀਪਲ ਸਤਬੀਰ ਸਿੰਘ ਅਨੁਸਾਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਇਸ ਤਰ੍ਹਾਂ ਦੋਵਾਂ ਰਾਜਿਆਂ ਦੇ ਵਿਚਕਾਰ ਸੁਲ੍ਹਾ ਕਰਵਾਈ ਔਰ ਇੱਕ ਵੱਡੀ ਜੰਗ ਤੇ ਕਤਲੇਆਮ ਹੋਣ ਤੋਂ ਬਚਾ ਲਿਆ। ਉਸ ਸਮੇਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਆਪਣੇ ਪਾਵਨ ਹੱਥਾਂ ਵਿੱਚ ਖੰਜਰ ਲੈ ਕੇ ਜ਼ੋਰ ਨਾਲ ਜ਼ਮੀਨ ਤੇ ਮਾਰਿਆ ਤੇ ਕਿਹਾ, ਇੱਕ ਪਾਸੇ ਦਾ ਇਲਾਕਾ ਚੱਕਰ ਧਵਜ ਦਾ ਹੈ ਅਤੇ ਦੂਜਾ ਦਿੱਲੀ ਦਾ।
ਜਿਸ ਸਥਾਨ ਤੇ ਗੁਰੂ ਸਾਹਿਬ ਨੇ ਧਰਤੀ ਵਿੱਚ ਖੰਜਰ ਮਾਰਿਆ ਸੀ, ਉਹ ਧਰਤੀ ਅੱਜ ਗੁਰ ਖੰਜਰਪੁਰ ਕਰਕੇ ਜਾਣੀ ਜਾਂਦੀ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਤਕਰੀਬਨ ਦੋ ਸਾਲ ਅਸਾਮ ਦੇ ਵੱਖ-ਵੱਖ ਇਲਾਕਿਆਂ ਵਿੱਚ ਵਿਚਰਦੇ ਰਹੇ, ਸਿੱਖੀ ਪ੍ਰਚਾਰ ਕਰਦੇ ਰਹੇ ਤੇ ਉਸ ਤੋਂ ਬਾਅਦ ਆਪ ਜੀ ਸਿੱਖੀ ਪ੍ਰਚਾਰ ਲਈ ਢਾਕਾ ਵੱਲ ਰਵਾਨਾ ਹੋ ਗਏ।